ਹਾਂਜੀ, ਜਿੱਦਾਂ ਕਿ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ ਕਿ KimmiPawan ਦੇ ਡਾਈਵੋਰਸ ਦੀ ਵਜ੍ਹਾ ਕੀ ਹੈ, ਤਾਂ ਹੁਣ ਜਿਹੜੀਆਂ ਹੈਗੀਆਂ Kimmi ਦੀਆਂ ਉਸ ਗੱਲ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗਾ ਵੀ ਪਵਨ ਉਹਨੂੰ ਡਾਈਵੋਰਸ ਦੇ ਰਿਹਾ, ਕਿਉਂਕਿ ਇੰਨੀ ਚਰਚਾ ਹੋ ਚੁੱਕੀ ਆ ਉਹਦੇ ਗਲਤ ਜਿਹੜਾ ਸੀਗਾ ਉਹਦਾ ਲੋਕਾਂ ਦੇ ਸਾਹਮਣੇ ਉਹਦੇ ਚਰਿੱਤਰ ਤੇ ਜਿਹੜੀਆਂ ਉਂਗਲਾਂ ਉੱਠੀਆਂ ਨੇ, ਜਿਹੜੀਆਂ ਵੀਡੀਓਜ਼ ਤੇ ਫੋਟੋਜ਼ ਲੀਕ ਹੋਈਆਂ ਨੇ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ Kimmi ਦੀਆਂ ਕੁਝ ਰਿਕਾਰਡਿੰਗਸ ਮੇਰੇ ਕੋਲ ਆਈਆਂ ਨੇ, ਉਹ ਤੁਹਾਨੂੰ ਸ਼ੇਅਰ ਕਰਾਂਗੀ। ਪਲੱਸ ਜਿਹੜੀ Sneha ਗੀ, ਉਹਨੇ ਸੋਸ਼ਲ ਮੀਡੀਆ ਤੇ ਕੁਝ ਫੋਟੋਜ਼, ਕੁਝ ਵੀਡੀਓਜ਼ ਅਪਲੋਡ ਕੀਤੀਆਂ, ਉਹ ਵੀਡੀਓਜ਼ ਤੁਹਾਨੂੰ ਦਿਖਾਉਣ ਜਾ ਰਹੀ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ Sneha ਦਾ ਕੀ ਕਹਿਣਾ ਇਹ ਵੀ ਆ ਜ਼ਰਾ ਕਲਿੱਪ ਦੇਖਿਓ ਇੱਕ।
ਨੇ ਇਸ ਟਾਈਮ ਮੈਨੂੰ ਸਪੋਰਟ ਕਰ ਰਹੇ, ਮੈਨੂੰ ਲੱਗਦਾ ਮੇਰੇ ਹਾਲਾਤ ਸਮਝ ਸਕਦੇ ਹੋਣੇ ਆ। ਉਹਨਾਂ ਦੀ ਫੈਮਿਲੀ ਵੱਲੋਂ ਮੈਨੂੰ ਇੱਕ ਰਿਕੁਐਸਟ ਆਈ ਸੀ, ਸਾਨੂੰ ਪਤਾ ਹੈ ਤੂੰ ਇਨਵੋਲਵ ਵਿੱਚ ਨਹੀਂ ਹੈਗੀ, ਸੋ ਪਲੀਜ਼ ਉਹ ਵੀਡੀਓ ਡਿਲੀਟ ਕਰ ਦੇ। ਮੈਂ ਡਿਲੀਟ ਕਰਤੀ ਹੈ। ਪਿੱਛੇ ਤੁਸੀਂ ਇਸ ਸਟੋਰੀ ਤੋਂ ਪਹਿਲਾਂ ਤੁਸੀਂ ਉਹ ਸਟੋਰੀ ਦੇਖ ਸਕਦੇ ਹੋ, ਉਹਨਾਂ ਨੇ ਆਪ ਵੀ ਪੋਸਟ ਕਰਤੀ ਹੈ। ਐਂਡ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ, ਇੱਕੋ ਹੀ ਕੁਐਸਚਨ ਬਾਰ-ਬਾਰ ਪੁੱਛਿਆ ਜਾ ਰਿਹਾ ਹੈ ਕਿ ਤੂੰ ਫਰੈਸ਼ੀ ਨੂੰ ਫੋਨ ਕਰਕੇ ਸਾਰਾ ਕੁਝ ਕਿਉਂ ਬੋਲੀ ਆ, ਕਿਉਂ ਬੋਲੀ ਆ, ਕਿਉਂ ਪ੍ਰੂਫ ਦਿੱਤੇ, ਕਿਉਂ ਇਹ ਕੀਤਾ, ਕਿਉਂ ਇਹ ਕੀਤਾ। ਜਦ ਮੈਨੂੰ ਇੱਕ ਪੁਲਿਸ ਵਾਲਾ ਕਹਿ ਰਿਹਾ ਹੈ ਕਿ ਤੂੰ ਚੋਰੀ ਕੀਤੀ ਹੈ ਤੇ ਮੈਂ ਘਰੇ ਆ ਕੇ ਆਪਣੀ ਫਰੈਂਡ ਨੂੰ ਪ੍ਰੂਫ ਨਹੀਂ ਦਊਂਗੀ ਕਿ ਆਹ ਦੇਖ ਯਾਰ, ਮੈਂ ਚੋਰੀ ਨਹੀਂ ਕੀਤੀ।
ਤਾਂ ਪਹਿਲੀ ਗੱਲ ਤਾਂ ਮੈਂ Sneha ਦੀ ਵੀ ਇਹ ਕਹਿਣਾ ਚਾਹੁੰਦੀ ਆ ਵੀ ਇੱਕ ਪਾਸੇ ਤਾਂ ਉਹਨੂੰ ਦੀਦੀ ਕਹਿੰਦੀ ਸੀ, ਉਹਨੂੰ ਆਪਣੀ ਭੈਣ ਮੰਨਿਆ ਸੀ, ਤੇ ਫਿਰ ਉਹ ਹਰੇਕ ਚੀਜ਼ ਦੀ ਆਪਣੇ ਕੋਲੇ ਰਿਕਾਰਡਿੰਗ ਕਿਉਂ ਰੱਖਦੀ ਸੀ? Sneha ਵੀ ਪਹਿਲੇ ਦਿਨ ਤੋਂ ਕੋਈ ਚੰਗੀ ਤਾਂ ਹੈ ਨਹੀਂ ਸੀ ਮੈਨੂੰ ਲੱਗਦਾ, ਕਿਉਂਕਿ Sneha ਦਾ ਖੁਦ ਦਾ ਘਰ ਤਾਂ ਵਸਿਆ ਨਹੀਂ, ਡਾਈਵੋਰਸ ਹੋ ਚੁੱਕਿਆ ਤੇ ਹੁਣ ਉਹਨੂੰ Kimmi ਤੋਂ ਤਕਲੀਫ ਸੀ। Kimmi ਦਾ ਵੀ ਘਰ ਉਜਾੜਤਾ। ਚਲੋ ਗਲਤੀ ਹੁੰਦੀ ਹੈ, ਇਨਸਾਨਾਂ ਤੋਂ ਹੁੰਦੀ ਹੈ, Kimmi ਜਿੱਦਾਂ ਦੀ ਵੀ ਸੀ, ਪਰ ਇਹ ਪਹਿਲੇ ਦਿਨ ਤੋਂ Kimmi ਦੀਆਂ ਰਿਕਾਰਡਿੰਗਸ, Kimmi ਦੀਆਂ ਵੀਡੀਓਜ਼ ਬਣਾ ਬਣਾ ਕੇ ਆਪਣੇ ਕੋਲੇ ਰੱਖ ਰਹੀ ਸੀ, ਕਿਉਂਕਿ ਇਹਨੂੰ ਪਤਾ ਸੀ ਵੀ ਇਹਨੇ ਕਿਤੇ ਨਾ ਕਿਤੇ ਆ ਕੇ ਉਹ ਚੀਜ਼ਾਂ ਨੂੰ ਯੂਜ਼ ਕਰਕੇ ਇਸ ਕੁੜੀ ਨੂੰ ਜਿਹੜਾ ਹੈਗਾ ਉਹਦੇ ਘਰ ਵਾਲੇ ਦੇ ਸਾਹਮਣੇ ਜ਼ਲੀਲ ਕਰਨਾ ਤੇ ਦੁਨੀਆ ਦੇ ਸਾਹਮਣੇ ਜ਼ਲੀਲ ਕਰਨਾ। ਆ ਰਿਕਾਰਡਿੰਗ ਸੁਣਿਓ।
ਨਹੀਂ ਵੀਰੇ, ਮੈਨੂੰ ਕੁਛ ਵੀ ਨਹੀਂ ਯਾਦ, ਮੈਨੂੰ ਪਤਾ ਹੀ ਨਹੀਂ ਮੈਂ ਗਈ ਆ, ਮੈਂ ਕਿਸੇ ਬੰਦੇ ਕੋਲ ਸੀਗੀ ਵੀ, ਮੈਨੂੰ ਤਾਂ ਇਹ ਵੀ ਨਹੀਂ ਯਾਦ ਹੈਗਾ। ਮੈਨੂੰ ਬਿਲਕੁਲ ਹੀ ਬਲੈਕ ਹੋਇਆ ਦਿਮਾਗ।
ਆ Kimmi ਦੀ ਆਵਾਜ਼ ਆ ਤੁਸੀਂ ਸੁਣ ਰਹੇ ਹੋ ਜਿਹੜੀ।
ਮੈਂ ਤਾਂ ਕਹਿ ਰਿਹਾ, ਤੁਹਾਨੂੰ ਨਹੀਂ ਪਤਾ, ਬਟ ਤੁਸੀਂ ਇਹ ਚੀਜ਼ ਦਾ।
ਤਾਂ ਜਿਹੜੀ ਰੋਣ ਦੀ ਆਵਾਜ਼ ਤੁਸੀਂ ਸੁਣੀ ਹੈ, ਇਹ Kimmi ਦੀ ਆਵਾਜ਼ ਆ। Kimmi ਦਾ ਕਹਿਣਾ ਕਿ ਮੈਂ ਉਸ ਟਾਈਮ ਨਸ਼ੇ ਦੀ ਹਾਲਤ ਦੇ ਵਿੱਚ ਸੀ, ਮੈਨੂੰ ਕੁਝ ਵੀ ਨਹੀਂ ਪਤਾ ਕਿ ਮੇਰੇ ਨਾਲ ਕੀ ਹੋਇਆ। ਉੱਥੇ ਜੋ ਇਨਸਾਨ ਨੂੰ ਲੈ ਕੇ ਆਂਦਾ ਉਹਨੂੰ Sneha ਨੇ ਲਿਆਂਦਾ ਸੀ। Sneha ਜਾਣ ਬੁੱਝ ਕੇ ਮੈਨੂੰ, ਉਹਦਾ ਘਰ ਵੀ ਨਜ਼ਦੀਕ ਸੀ, ਪਰ ਜਾਣ ਬੁੱਝ ਕੇ ਉਹਨੇ ਹੋਟਲ ਦੇ ਵਿੱਚ ਸਾਨੂੰ ਲੈ ਕੇ ਗਈ ਆਪਣੇ ਬਰਥਡੇ ਫੰਕਸ਼ਨ ਦੇ ਲਈ, ਉਹਨੇ ਘਰੇ ਨਹੀਂ ਰੱਖਿਆ। ਇਹ ਸਭ ਕੁਝ ਪਲੈਨਡ ਸੀਗਾ। ਇਹ ਚੀਜ਼ Kimmi ਦੇ ਦੁਆਰਾ ਕਹੀ ਗਈ ਆ। ਤੁਹਾਨੂੰ Sneha ਦੀਆਂ ਮੈਂ ਗੱਲਾਂ ਸੁਣਾਵਾਂ ਨਾ, ਤੁਸੀਂ ਕਹੋਗੇ ਵੀ ਵਾਕਈ ਕੋਈ ਦੋਸਤ ਇਦਾਂ ਦੇ ਹੁੰਦੇ ਨੇ, ਦੋਸਤੀ ਦੇ ਨਾਮ ਤੇ ਧੱਬਾ ਲਾਤਾ ਉਸ ਕੁੜੀ ਨੇ। Sneha ਨੇ ਪਹਿਲੇ ਦਿਨ ਤੋਂ ਰਿਕਾਰਡਿੰਗਸ ਤੇ ਪ੍ਰੂਫਸ ਆਪਣੇ ਕੋਲੇ ਰੱਖ ਰਹੀ ਸੀ। ਉਹ ਵਿਸ਼ਵਾਸ ਕਰਕੇ Kimmi ਇਹਦੇ ਸਾਹਮਣੇ ਕਿਤੇ ਵੀ ਜਾਂਦੀ ਆਉਂਦੀ ਸੀ। ਤਾਂ Sneha ਦਾ ਕਹਿਣਾ ਕਿ ਬੱਸ ਡਰਾਈਵਰ ਸੀ ਇੱਕ, ਇੱਕ ਕੋਈ ਬੱਸ ਸਟੈਂਡ ਦੇ ਵਿੱਚ ਕੋਈ ਬੰਦਾ ਸੀ, ਇੱਕ ਪਤਾ ਨਹੀਂ ਜਿਮ ਟ੍ਰੇਨਰ, ਬਹੁਤ ਕੁਝ ਕਹਿੰਦੀ ਵੀ ਇਹ ਉਹਦੇ ਨਾਲ ਜਾਂਦੀ, ਉੱਠਦੀ, ਬੈਠਦੀ, ਜਦੋਂ ਵੀ ਮਿਲਦੀ ਸੀ ਮੈਂ ਇਹਨਾਂ ਦੀਆਂ ਰਿਕਾਰਡਿੰਗਸ ਕਰਦੀ ਸੀ, ਗੱਡੀ 'ਚ ਬਹਿੰਦੀ ਦੀ ਕਰਦੀ ਸੀ, ਬਾਹਰ ਨਿਕਲਦੀ ਦੀ। ਕਹਿੰਦੀ ਮੇਰੇ ਕੋਲ ਸਾਰੇ ਮੈਸੇਜੇਸ ਤੇ ਸਭ ਕੁਝ ਪਿਆ। ਇਹ ਗੱਲ ਮੈਂ ਨਹੀਂ ਕਹਿ ਰਹੀ, ਮੈਂ ਤੁਹਾਨੂੰ ਰਿਕਾਰਡਿੰਗ ਸੁਣਾਉਣੀ ਆ, ਦੇਖਿਓ ਜ਼ਰਾ।
ਗੱਲ ਸੁਣੋ, I want ਜੀ, ਮੈਂ ਤੁਹਾਨੂੰ ਸੱਚੀ ਦੱਸਾਂ, ਮੇਰੇ ਕੋਲ ਉਹ ਪ੍ਰੂਫ ਪਏ ਆ ਇਹਦੀ ਚੈਟਿੰਗਾਂ ਦੇ, ਇਹਨੇ ਮੈਸੇਜ ਡਿਲੀਟ ਕੀਤੇ ਹੋਏ ਆ ਕਿ ਹੁਣ ਮੈਂ ਮਰ ਜਾਵਾਂ, ਮੇਰੇ ਤੋਂ ਗਲਤੀ ਹੋ ਗਈ, ਇਹ ਹੈ ਉਹ ਹੈ, ਠੀਕ ਹੈ।
ਸੁਣੀ ਚੱਲਿਓ recording।
ਹੁਣ ਮੇਰੇ ਕੋਲ ਦੋ ਆਪਸ਼ਨਸ ਆ, ਮੇਰੀ ਧਿਆਨ ਨਾਲ ਗੱਲ ਸੁਣਿਓ। ਇੱਕ ਕਿ ਮੈਂ ਚੈਟਸ ਡਿਸਕਲੋਜ਼ ਕਰ ਸਕਦੀ ਹਾਂ ਜਦੋਂ ਉਹਨੇ ਮੇਰੇ ਤੇ ਐਲੀਗੇਸ਼ਨ ਲਾਇਆ ਜਾਂ ਕਿਸੇ ਵੀ ਪੇਜ ਵਾਲਿਆਂ ਨੇ ਕਹਿਤਾ ਵੀ Kimmi ਨੇ ਐਲੀਗੇਸ਼ਨ ਲਾਈ ਹੈ, ਤੇ ਮੈਂ ਟਾਈਮ ਨਹੀਂ ਲਾਉਣਾ, ਮੈਂ ਕੱਲੀ ਕੱਲੀ ਚੈਟ ਡਿਸਕਲੋਜ਼ ਕਰ ਦੇਣੀ ਹੈ, ਠੀਕ ਹੈ।
ਸੁਣ ਸਕਦੇ ਹੋ ਤੁਸੀਂ, ਦੇਖੀ ਸੁਣੀ ਚੱਲੋ ਧਿਆਨ ਨਾਲ।
ਐਂਡ ਮੈਂ ਪੋਸਟ ਪਾਉਂਗੀ, ਸਟੋਰੀ ਨਹੀਂ। ਉਹ ਵੀ ਮੇਰੇ ਕੋਲ ਸਾਰਾ ਕੁਝ ਹੈਗਾ ਵਿਦ ਡੇਟ।
ਫਿਰ ਉਹਨੂੰ ਮੈਂ ਉਹ ਫੋਨ ਕੀਤਾ ਉਸ ਤੋਂ ਅਗਲੇ ਦਿਨ ਜਦੋਂ ਏਦਾਂ ਮੈਂ ਕਿਹਾ ਵੀ ਏਦਾਂ ਏਦਾਂ ਗੱਲ ਹੋਈ ਵੀ ਇਹ ਸੱਚ ਆ। ਉਹ ਹੱਸਣ ਲੱਗ ਗਿਆ ਅੱਗਿਓਂ। ਮੈਂ ਕਿਹਾ ਯਾਰ ਦੇਖ ਪਲੀਜ਼, ਮੈਂ ਤੈਨੂੰ ਇੱਕ ਗੱਲ ਦੱਸਣਾ ਚਾਹੁੰਦੀ ਆ ਵੀ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਆ, ਮੈਨੂੰ ਨੀ ਪਤਾ ਕੀ ਹੋਇਆ ਕਿੱਦਾਂ ਹੋਇਆ, ਵੀ ਮੈਨੂੰ ਮਾਫ ਕਰ ਦੇ।
ਤਾਂ ਦੇਖ ਲਓ ਤੁਸੀਂ, ਅੱਗੇ ਹੋਰ ਸੁਣਿਓ।
ਮੈਨੂੰ ਉਹ ਕੈਟਾਗਰੀ ਦੇ।
ਹੁਣ ਤੂੰ ਆਪ ਦੱਸ ਦੇ, Sneha ਕੋਲ ਸਾਰੇ ਪ੍ਰੂਫ ਪਏ ਆ। ਉਹ ਕਹਿੰਦੀ ਮੈਂ ਜੇ ਮੇਰੇ ਤੇ ਨਾਮ ਹੈ ਨਾ, ਫਿਰ ਮੈਂ ਭੇਜ ਦਿੰਨੀ ਆ। ਵਰਮੇ ਦਾ ਤੁਸੀਂ, ਅੱਛਾ ਮੇਰੀ ਇੱਕ ਗੱਲ ਮੰਨੋਗੇ? ਉਹਨੂੰ ਮੂੰਹ ਤੇ ਇੰਨੀ ਗੱਲ ਕਹਿਣੀ ਆ ਕਿ ਤੂੰ Sneha ਪਰ Sneha ਨਹੀਂ ਵਿੱਚ ਆਉਣਾ ਚਾਹੀਦਾ, ਕਿ ਤੂੰ ਵਰਮੇ ਨੂੰ ਗੱਡੀ 'ਚ ਮਿਲਦੀ ਰਹੀ ਆ, ਠੀਕ ਆ, ਉਹਦਾ ਪ੍ਰੂਫ ਕੋ ਹੈਗਾ ਆ ਤੇਰੀ।
ਤਾਂ Sneha ਦੇ ਕੀ ਕਿਹਾ ਵੀ ਪਹਿਲੀ ਗੱਲ Sneha ਵੀ ਕੋਈ ਦੁੱਧ ਦੀ ਧੁਲੀ ਹੋਈ ਤਾਂ ਹੈ ਨਹੀਂ, ਠੀਕ ਹੈ, ਕਿਸੇ ਗੱਲ ਤੋਂ ਹੀ ਉਹਦੇ ਘਰ ਵਾਲੇ ਨੇ ਇਹਨੂੰ ਛੱਡਿਆ। ਦੂਜੀ ਗੱਲ ਵੀ ਜਦ ਤੂੰ ਉਹਦੀ ਦੋਸਤ ਸੀ, ਇਹ ਤਾਂ ਚੱਲ ਆ ਜਿਹੜਾ ਸੀਗਾ ਚੱਕਰ, ਇਹਦਾ ਕਹਿਣਾ ਵੀ ਉਹ ਖੁਦ ਡਰਿੰਕ ਕੀਤੀ ਉਹਨੇ, ਅਸੀਂ ਕਹਿੰਦੀ ਢਾਈ ਮਤਲਬ ਰਾਤ ਦੇ I think 1:30-2 ਵਜੇ ਤੋਂ ਕਹਿ ਰਹੀ ਸੀ ਇਹ, ਤੇ ਸਵੇਰ 4 ਵਜੇ ਤੱਕ ਕਹਿੰਦੀ ਅਸੀਂ ਗੇਟ ਦੇ ਸਾਹਮਣੇ ਸੁੱਤੇ ਰਹੇ, ਅਸੀਂ ਇਹਨੂੰ ਜਾਣ ਤੋਂ ਰੋਕਿਆ ਪਰ ਇਹ ਇਕੱਲੀ ਉਸ ਇਨਸਾਨ ਦੇ ਨਾਲ ਅੰਦਰ ਚਲੀ ਗਈ, ਅੰਦਰੋਂ ਲੌਕ ਕੀਤਾ, ਅਸੀਂ ਗੇਟ ਖੜਕਾਇਆ ਬਟ ਇਹਨੇ ਨਹੀਂ ਖੋਲ੍ਹਿਆ। ਇਹਦਾ ਇਹ ਕਹਿਣਾ ਵੀ Kimmi ਨੇ ਸਾਨੂੰ ਇਹ ਚੀਜ਼ ਕਹੀ ਵੀ ਮੈਂ ਬੇਵਕੂਫ ਨਹੀਂ ਆ, ਮੈਂ ਬੱਚੀ ਨਹੀਂ, ਮੈਨੂੰ ਸਭ ਪਤਾ ਹੈ। ਤੇ 1.5-2 ਘੰਟੇ ਬਾਅਦ ਰੂਮ ਚੋਂ ਬਾਹਰ ਨਿਕਲੀ, ਠੀਕ ਹੈ, ਨਸ਼ੇ ਦੀ ਹਾਲਤ ਦੇ ਵਿੱਚ ਸੀ, ਫਿਰ ਇਹ ਉਲਟੀਆਂ ਕਰਨ ਲੱਗ ਗਈ ਜਦੋਂ ਬਾਹਰ ਆਈ। ਤਾਂ ਸਾਫ਼-ਸਾਫ਼ ਚਲੋ ਜੋ ਵੀ ਹੈ ਇਹ ਸੀਨ ਹੁਣ ਕ੍ਰੀਏਟ ਹੋਇਆ। ਫਸਟ ਥਿੰਗ ਇਹ ਆ ਕਿ ਜਿਹੜੀਆਂ ਪਿਛਲੀਆਂ ਗੱਲਾਂ ਇਹ ਕਹਿ ਰਹੀ ਹੈ ਮੇਰੇ ਕੋਲ ਸਾਰੇ ਪ੍ਰੂਫਸ ਪਏ ਨੇ, ਉਹ ਚੀਜ਼ਾਂ ਇਹਨੇ ਕਿਉਂ ਕੈਪਚਰ ਕਰਕੇ ਰੱਖੀਆਂ, ਕਿਉਂ ਆਪਣੇ ਫੋਨ ਦੇ ਵਿੱਚ ਰਿਕਾਰਡ ਕਰਕੇ ਰੱਖੀਆਂ? ਇਹਨੂੰ ਇਹ ਨਾਲ ਲਿਜਾਂਦੀ ਸੀ ਜਿੱਥੇ ਵੀ ਜਾਂਦੀ ਸੀ Kimmi, ਠੀਕ ਹੈ, ਇਹਦਾ ਮਤਲਬ ਹਿੱਸੇਦਾਰ ਤਾਂ ਇਹ ਵੀ ਸੀ ਹਰ ਚੀਜ਼ ਦੀ, ਕੋਈ ਦੁੱਧ ਦੀ ਧੁਲੀ ਤਾਂ ਹੈ ਨਹੀਂ ਸੀ। ਇਹ ਨਾਲ ਜਾਂਦੀ ਸੀ Kimmi ਦੇ ਹਰ ਜਗ੍ਹਾ ਤੇ, ਤੇ ਫੋਨ ਚੱਕ ਕੇ ਰਿਕਾਰਡ ਕਰ ਲੈਂਦੀ ਸੀ ਜਿਹਦੇ ਨਾਲ ਗੱਡੀ 'ਚ ਬਹਿੰਦੀ ਆ, ਕਿਹਦੇ ਨਾਲ ਥਾਰ 'ਚ ਬੈਠ ਰਹੀ ਆ, ਉਹ ਕਿਹਦੇ ਨਾਲ ਹੋਟਲ 'ਚ ਐਂਟਰ ਕਰ ਰਹੀ ਆ, ਕਿਹਦੇ ਨਾਲ ਕਿਸੇ ਟੈਕਸੀ 'ਚ ਜਾ ਰਹੀ ਆ, ਕਿਹਦੇ ਨਾਲ ਬੈਠ ਕੇ ਕੌਫੀ ਪੀ ਰਹੀ ਆ। ਇਹ ਚੀਜ਼ਾਂ Sneha ਨੇ ਖੁਦ ਆਪਣੇ ਮੂੰਹੋਂ ਕਹੀਆਂ ਕਿ ਮੇਰੇ ਕੋਲੇ ਹਰ ਚੀਜ਼ ਦਾ ਪ੍ਰੂਫ ਆ, ਹਰ ਚੈਟ ਆ। ਇਹਦਾ ਮਤਲਬ ਵੀ Sneha ਦੇ ਦਿਲ ਦੇ ਵਿੱਚ ਪਹਿਲੇ ਦਿਨ ਤੋਂ ਪਾਪ ਸੀ, ਉਹ ਕੋਈ ਦਿਲੋਂ ਨਿਭਾ ਨਹੀਂ ਰਹੀ ਸੀ। ਉਹਨੇ ਇੱਕ ਸੋਚ ਸਮਝ ਕੇ ਜਿਹੜਾ ਹੈਗਾ ਇਹ ਮੈਟਰ ਜਿਹੜਾ ਹੈਗਾ ਸੋਚ ਸਮਝ ਕੇ ਇਹਨੇ ਪਲਾਨ ਕੀਤਾ ਸੀ। ਤਾਂ ਦੇਖੋ Kimmi ਦਾ ਕਹਿਣਾ ਵੀ ਇਹਦਾ ਬਰਥਡੇ ਘਰੇ ਵੀ ਮਨਾ ਸਕਦੀ ਸੀ, ਠੀਕ ਹੈ, ਬਟ ਇਹਨੇ ਆਪਣੇ ਉੱਥੇ ਹੋਟਲ ਦੇ ਵਿੱਚ ਮਨਾਇਆ ਤੇ Sneha ਦਾ ਕਹਿਣਾ ਕਿ ਉਹਦੇ ਚਾਚੇ ਦਾ ਹੋਟਲ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਸਭ ਕੁਝ ਸਿਰਫ ਉਹਨੇ ਉਹਨੂੰ ਐਕਸਪੋਜ਼ ਕਰਨ ਦੀ ਕਰਕੇ, Sneha ਨੇ ਐਕਸਪੋਜ਼ ਉਹਦੇ ਘਰ ਵਾਲੇ ਦੇ ਸਾਹਮਣੇ ਕਰਨ ਦੇ ਲਈ ਉਹਨੇ ਇਹ ਸਭ ਕੁਝ ਕੀਤਾ।
ਮੈਂ ਇਹਨੂੰ ਦੋਸਤੀ ਨਹੀਂ ਕਹੂੰਗੀ, ਕਿਉਂਕਿ ਪਹਿਲੇ ਦਿਨ ਤੋਂ ਉਹ ਕੁੜੀ ਸਭ ਕੁਝ ਪਲੈਨਿੰਗ ਦੇ ਹਿਸਾਬ ਨਾਲ ਕਰ ਰਹੀ ਸੀ, ਸਭ ਕੁਝ ਸੋਚ ਸਮਝ ਕੇ ਕਰ ਰਹੀ ਸੀ। Kimmi ਦੀ ਵੀ ਗੱਲ ਬਹੁਤ ਗਲਤ ਆ, ਕਿਉਂਕਿ ਦੇਖੋ ਇੰਨੇ ਚਿਰ ਦਾ ਰਿਲੇਸ਼ਨ, ਤੁਹਾਡਾ ਵਿਆਹ ਹੋਇਆ, ਤੁਸੀਂ ਵਿਆਹ ਇੱਕ ਪਵਿੱਤਰ ਰਿਸ਼ਤਾ ਹੁੰਦਾ, ਤੁਸੀਂ ਇਹਨਾਂ ਚੀਜ਼ਾਂ ਨੂੰ ਮਜ਼ਾਕ ਬਣਾ ਕੇ ਰੱਖਤਾ। ਇਹੋ ਜਿਹੀਆਂ ਔਰਤਾਂ ਨੂੰ ਦੇਖ ਦੇਖ ਕੇ, ਇਹੋ ਜਿਹੇ ਵਲੌਗਰਸ ਨੂੰ ਦੇਖ ਦੇਖ ਕੇ ਨਾ, ਘਟੀਆ ਲੋਕਾਂ ਨੂੰ ਦੇਖ ਦੇਖ ਕੇ, ਜਿਹੜਾ ਆਮ ਦੁਨੀਆ ਦੇ ਵਿੱਚ ਆਹ ਕੁਛ ਚੱਲੀ ਜਾਂਦਾ ਨਾ, ਉਹ ਇਹਨਾਂ ਲੋਕਾਂ ਕਰਕੇ ਹੋ ਰਿਹਾ। ਕਿਉਂਕਿ ਇਹ ਜਿਹੜੇ ਵਲੌਗਰਸ ਨੇ ਨਾ, ਇਹਨਾਂ ਨੂੰ ਤਾਂ ਇੱਕ ਨੂੰ ਛੱਡਤਾ ਇਹਨਾਂ ਨੇ, ਦੂਜੇ ਨੂੰ ਜਿਹੜਾ ਹੈਗਾ ਉਹਨੂੰ ਪਟਾ ਲਿਆ, ਦੂਜੇ ਨਾਲ ਵਿਆਹ ਕਰਾ ਲਿਆ, ਇਹਨਾਂ ਦੀ ਤਾਂ ਆਹ ਜ਼ਿੰਦਗੀ ਹੈ। ਮੈਂ ਸਾਰੇ ਵਲੌਗਰਸ ਨੂੰ ਨਹੀਂ ਕਹਿ ਰਹੀ, ਹਰ ਕੋਈ ਇੱਕੋ ਜਿਹਾ ਨਹੀਂ ਹੁੰਦਾ, ਪਰ ਆਹ ਜਿਹੜੇ ਟੁੱਚੂ ਜਿਹੇ ਵਲੌਗਰਸ ਨੇ ਨਾ, ਮੈਂ ਉਹਨਾਂ ਦੀ ਗੱਲ ਕਰਦੀ ਹਾਂ। ਇਹੋ ਜਿਹੇ ਵਲੌਗਰਸ ਨੂੰ ਦੇਖ ਕੇ ਆਹ ਤੁਸੀਂ ਪਿੱਛੇ ਜੇ ਖਬਰ ਸੁਣੀ ਹੋਣੀ ਹੈ ਜਿਹੜੀ ਲੇਟੈਸਟ ਹੁਣ ਚੱਲ ਰਹੀ ਹੈ, ਸੁਖਨੇ ਦਾ ਇੱਕ ਮੁੰਡਾ, ਕੱਲਾ ਕਹਿਰਾ ਮਾਪੇ ਦਾ ਪੁੱਤ, ਉਸ ਘਟੀਆ ਉਹਦੀ ਵਾਈਫ ਨੇ ਖਤਮ ਕਰਤਾ ਕਿਸੇ ਆਪਣੇ ਆਸ਼ਿਕ ਪਿੱਛੇ। ਵਿਆਹ ਤੋਂ ਬਾਅਦ ਯਾਰ ਪਿਆਰ ਕੀ ਹੁੰਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਵਿਆਹ ਤੋਂ ਬਾਅਦ ਪਿਆਰ ਹੋ ਕਿਵੇਂ ਜਾਂਦਾ ਇਹੋ ਜਿਹੇ ਲੋਕਾਂ ਨੂੰ। ਇਹ ਪਿਆਰ ਨਹੀਂ ਸੀ ਇਹਦਾ, ਇਹਦਾ ਕੋਈ ਪਿਆਰ ਨਹੀਂ ਸੀ। Kimmi ਨੂੰ ਸਿਰਫ ਪਤਾ ਨਹੀਂ ਵੀ ਕੋਈ ਕਮੀ ਸੀ ਉਹਦੇ ਹਸਬੰਡ ਦੇ ਵਿੱਚ ਜਿਹੜਾ ਉਹ ਇਹ ਸਭ ਕੁਝ ਕਰ ਰਹੀ ਸੀ। ਵੀ ਹੁਣ ਤੁਸੀਂ ਵਲੌਗਰਸ ਸੀ ਹਨਾ, ਸਭ ਕੁਝ ਤੁਹਾਨੂੰ ਉਹਦੇ ਤੋਂ ਪੇਮੈਂਟ ਆ ਰਹੀ ਹੋਊਗੀ ਨਾ, ਫਿਰ ਤੁਸੀਂ ਇਹ ਚੀਜ਼ਾਂ, ਇਹ ਧੰਦਾ ਹੀ ਕਹੂੰਗੀ ਮੈਂ, ਕਿਉਂਕਿ ਪਿਆਰ ਚਲੋ ਮੰਨਦੇ ਆ ਹੁੰਦਾ, ਇੱਕ ਨਾਲ ਹੁੰਦਾ, ਪਰ ਇਦਾਂ ਹਰ ਥਾਂ ਤੇ ਖੇਹ ਖਾਣ ਨਾਲ ਮੈਂ ਤਾਂ ਨਹੀਂ ਕਹਿੰਦੀ ਵੀ ਇਹ ਪਿਆਰ ਹੁੰਦਾ। ਜੇ ਵਿਆਹ ਤੋਂ ਬਾਅਦ ਤੁਹਾਨੂੰ ਇੱਕ ਤੋਂ ਜ਼ਿਆਦਾ ਜਣਿਆਂ ਦੀ ਜ਼ਰੂਰਤ ਪੈ ਰਹੀ ਆ ਤਾਂ ਇਹਦਾ ਮਤਲਬ ਕੀ ਹੈ, ਤੁਸੀਂ ਕੀ ਹੋ? ਹੁਣ Kimmi ਦਾ ਘਰ ਜਿਹੜਾ ਹੈਗਾ ਇਹ Sneha ਨੇ ਉਜਾੜਤਾ। Sneha ਦਾ ਘਰ ਕਿਉਂ ਉਜੜਿਆ ਇਹ ਵੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ, ਠੀਕ ਹੈ। ਤੇ ਇਸ ਕਰਕੇ ਨਾ ਇਹਨਾਂ ਲੋਕਾਂ ਦੇ ਮਗਰ ਲੱਗ ਕੇ, ਇਹਨਾਂ ਦੀ ਸ਼ੋਸ਼ੇਬਾਜ਼ੀਆਂ ਜਿਹੜੀਆਂ ਹੁੰਦੀਆਂ ਨੇ ਇਹਨਾਂ ਮਗਰ ਲੱਗ ਕੇ ਇਹਨਾਂ ਤੇ ਡਿਪੈਂਡ ਨਾ ਕਰਿਆ ਕਰੋ, ਇਹਨਾਂ ਨੂੰ ਆਪਣੇ ਇਨਫਲੂਐਂਸਰ ਨਾ ਸਮਝਿਆ ਕਰੋ, ਬਚਤ ਰੱਖੋ। ਇਹੋ ਜਿਹੇ ਲੋਕਾਂ ਨੂੰ ਵੇਖ ਵੇਖ ਕੇ ਹੀ ਮਤਲਬ ਦੁਨੀਆ ਨਾ ਗਰਕ 'ਚ ਜਾ ਰਹੀ ਹੈ, ਇੱਕ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ। ਜਿਹੜਾ ਕਿਹੜਾ ਕਹਿ ਦਿੰਦਾ ਵੀ ਅਸੀਂ ਵਲੌਗਰ ਬਣਦੇ ਹਾਂ ਦੇਖ ਕੇ, ਅਸੀਂ ਇਹਨਾਂ ਵਰਗੀ ਜ਼ਿੰਦਗੀ ਜਿਈਏ। ਇਹਨਾਂ ਨੂੰ ਕੋਈ ਇੱਕ ਦੂਜੇ ਨਾਲ ਪਿਆਰ ਨਹੀਂ ਹੁੰਦਾ, ਇਹਨਾਂ ਦਾ ਸਿਰਫ ਇੱਕ ਕੰਟੈਂਟ ਹੁੰਦਾ, ਇਹਨਾਂ ਦੀ ਯਾਰੀ ਦੋਸਤੀ ਵੀ ਇੱਕ ਕੰਟੈਂਟ ਹੁੰਦੀ ਆ। ਇਦੋਂ ਪਹਿਲਾਂ ਕਿੰਨੇ ਆਪਾਂ ਦੇਖੇ ਨੇ ਇੱਕ ਹਾਈਪ ਲੈਣ ਦੇ ਕਰਕੇ ਇੱਕ ਦੂਜੇ ਨੂੰ ਪਹਿਲਾਂ ਜਾਂਦੇ ਆ ਕੰਟੈਂਟ ਵਾਸਤੇ, ਫਿਰ ਹਾਈਪ ਲੈਣ ਦੇ ਕਰਕੇ ਇੱਕ ਦੂਜੇ ਨੂੰ ਮਾੜਾ ਚੰਗਾ ਕਰਦੇ ਆ। ਇਸ Sneha ਨੇ ਇਹ ਸਭ ਕੁਝ ਜਿਹੜਾ ਸੀਗਾ ਪਲੈਨਿੰਗ ਦੇ ਨਾਲ ਕੀਤਾ। ਹੁਣ ਦੇਖ ਲਓ ਤੁਸੀਂ, ਇਹਨੇ ਉਸ ਕੁੜੀ ਨੂੰ ਕਿੰਨਾ ਵਿਚਾਰੀ ਨੂੰ, ਚਲੋ ਜੋ ਵੀ ਆ, Kimmi ਗਲਤ ਆ, ਮੈਂ ਨਹੀਂ ਕਹਿੰਦੀ Kimmi ਚੰਗੀ ਆ ਜਾਂ ਸਹੀ ਆ, ਕਿਉਂਕਿ Kimmi ਨੇ ਆਪਣੇ ਹਸਬੰਡ ਨੂੰ ਧੋਖਾ ਦਿੱਤਾ ਤੇ Sneha ਨੇ ਉਹਨੂੰ ਧੋਖਾ ਦੇ ਕੇ ਉਹਨੂੰ ਉਹਦੇ ਘਰ ਵਾਲੇ ਦੇ ਸਾਹਮਣੇ ਐਕਸਪੋਜ਼ ਕਰਨਾ ਸੀ, ਉਹਦੇ ਸਾਹਮਣੇ ਕਰਦੀ, ਪੂਰੀ ਦੁਨੀਆ ਦੇ ਵਿੱਚ ਉਹਨੂੰ ਮੂੰਹ ਦਿਖਾਉਣ ਜੋਗਰੀ ਨਹੀਂ ਛੱਡਿਆ, ਨਾਲੇ ਉਹਦੇ ਪਰਿਵਾਰ ਨੂੰ। ਇਹਨਾਂ ਚੀਜ਼ਾਂ ਦੇ ਨਤੀਜੇ ਬਹੁਤ ਗਲਤ ਹੁੰਦੇ ਨੇ ਤੇ ਇਹੋ ਜਿਹੇ ਲੋਕਾਂ ਨੂੰ ਨਾ ਦੇਖਿਆ ਕਰੋ, ਇਹਨਾਂ ਤੋਂ ਦੂਰ ਰਹੋ, ਅੱਖਾਂ ਬੰਦ ਕਰ ਲਿਆ ਕਰੋ। ਇਹੋ ਜਿਹੇ ਲੋਕਾਂ ਨੂੰ ਆਪਣੇ ਬੱਚਿਆਂ ਤੋਂ ਜਿਹੜਾ ਹੈਗਾ ਦੂਰ ਰੱਖੋ, ਇਹੋ ਜਿਹੇ ਵਲੌਗਰਸ ਨੂੰ।
ਤਾਂ ਉਮੀਦ ਆ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਪੂਰੀ ਹੋਰ ਇੱਕ ਡਿਟੇਲ ਹੈ ਜਿਹੜੀ ਹੈਗੀ ਆ, ਉਹ ਇਕੱਠੀ ਕਰ ਰਹੀ ਹਾਂ ਮੈਂ, ਲੈ ਕੇ ਆਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਜਿਹੜੇ ਪਹਿਲੀ ਵਾਰੀ ਆਏ ਆ, ਕਿਉਂਕਿ ਮੈਂ ਇਹਦੀ ਪੂਰੀ ਡਿਟੇਲ ਜਿਹੜੀ ਹੈਗੀ ਆ ਉਹ ਨੈਕਸਟ ਵੀਡੀਓ ਦੇ ਵਿੱਚ ਲੈ ਕੇ ਆਉਂਗੀ, ਠੀਕ ਹੈ। ਪੂਰੇ ਡਿਟੇਲਸ ਤੁਹਾਡੇ ਸਾਹਮਣੇ ਰੱਖਾਂਗੇ ਵੀ ਕੀ ਇਹਨਾਂ ਦਾ ਰਿਸ਼ਤਾ ਕਿੱਦਾਂ ਹੋਇਆ ਸੀ, ਸਾਰਾ ਕੁਝ ਹਨਾ। Kimmi ਦਾ ਜਿਹੜਾ ਅਗਲਾ ਪਿਛਲਾ ਸਭ ਕੁਝ ਆਪਾਂ ਤੁਹਾਡੇ ਸਾਹਮਣੇ ਰੱਖਾਂਗੇ, ਨੈਕਸਟ ਪਾਰਟ ਲੈ ਕੇ ਆਵਾਂਗੇ। ਜਿਹੜੇ ਜਿਹੜੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। Thank you.